ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਫੇਰ ਇੱਕ ਨਵੀਂ ਕਹਾਣੀ ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹੋਈ ਹਾਂ। ਇਹ ਕਹਾਣੀ ਸਿਰਫ ਸ਼ਬਦਾਂ ਦੀ ਨਹੀਂ, ਸਗੋਂ ਭਰੋਸੇ, ਦਰਦ ਤੇ ਸੱਚਾਈ ਦੀ ਹੈ। ਕਿਰਪਾ ਕਰਕੇ ਕਹਾਣੀ ਨੂੰ ਪੂਰੀ ਜ਼ਰੂਰ ਸੁਣਿਓ। ਅੱਧੀ ਰਾਤ ਹੋ ਚੁੱਕੀ ਸੀ। ਕਮਰੇ ਦੇ ਵਿੱਚ ਖਾਮੋਸ਼ੀ ਸੀ, ਪਰ ਮੇਰੇ ਅੰਦਰ ਤੂਫਾਨ। ਅਮਨ, ਹੁਣ ਸੌਂ ਲੈਣ ਦਿਓ, ਸਿਮਰਨ ਨੇ ਹੌਲੀ ਜਿਹੀ ਆਵਾਜ਼ 'ਚ ਕਿਹਾ, ਪਰ ਅਮਨ ਨੇ ਸੁਣਿਆ ਹੀ ਨਹੀਂ। ਮੇਰਾ ਮਨ ਬਿਲਕੁਲ ਵੀ ਤਿਆਰ ਨਹੀਂ ਸੀ। ਸਰੀਰ ਥੱਕਿਆ ਪਿਆ ਸੀ ਤੇ ਦਿਲ ਡਰਿਆ ਹੋਇਆ ਸੀ। ਮੇਰੇ ਬਾਰ-ਬਾਰ ਮਨ੍ਹਾ ਕਰਨ ਦੇ ਬਾਵਜੂਦ ਵੀ ਉਸ ਨੇ ਮੇਰੀ ਮਰਜ਼ੀ ਦੀ ਪਰਵਾਹ ਨਾ ਕੀਤੀ ਤੇ ਬਿਨਾਂ ਮੇਰੀ ਮਰਜ਼ੀ ਤੋਂ ਹੀ ਉਹ। ਸਾਡੇ ਵਿਆਹ ਨੂੰ ਇੱਕ ਸਾਲ ਹੋ ਗਿਆ ਸੀ, ਪਰ ਅਮਨ ਦਾ ਪਿਆਰ ਅਜੇ ਵੀ ਵਿਆਹ ਦੀ ਪਹਿਲੀ ਰਾਤ ਵਾਂਗ ਹੀ ਜਵਾਨ ਸੀ। ਉਸ ਦੀ ਸੁਭਾਅ ਹੀ ਇੱਦਾਂ ਦਾ ਸੀ, ਬੇਸਬਰ, ਜਜ਼ਬਾਤਾਂ ਤੋਂ ਖਾਲੀ, ਸਿਰਫ ਆਪਣੇ ਸੁੱਖ ਲਈ। ਉਸ ਨੇ ਇੱਕ ਵਾਰ ਤਾਂ ਮੇਰਾ ਅਬੋਰਸ਼ਨ ਵੀ ਕਰਵਾ ਦਿੱਤਾ। ਉਸ ਨੂੰ ਨਵੇਂ-ਨਵੇਂ ਤਜਰਬੇ ਚੰਗੇ ਲੱਗਦੇ ਸਨ, ਪਰ ਮੇਰੇ ਦਰਦ ਦੀ ਉਸ ਨੂੰ ਕਦੇ ਪਰਵਾਹ ਨਹੀਂ ਹੋਈ। ਜਦੋਂ ਵੀ ਮੈਂ ਬੱਚੇ ਦੀ ਗੱਲ ਕਰਦੀ ਤਾਂ ਉਹ ਹੱਸ ਕੇ ਕਹਿੰਦਾ, ਅਜੇ ਤਾਂ ਜ਼ਿੰਦਗੀ ਜੀਣੀ ਹੈ, ਹਾਲੇ ਬੱਚੇ ਤੋਂ ਕੀ ਕਰਾਉਣਾ। ਮੈਂ ਉਸ ਦੀ ਗੱਲ ਸੁਣ ਕੇ ਹੈਰਾਨ ਰਹਿ ਗਈ। ਇੱਕ ਦਿਨ ਬਹੁਤ ਤੇਜ਼ ਮੀਂਹ ਪੈ ਰਿਹਾ ਸੀ। ਅਮਨ ਸਾਰਾ ਦਿਨ ਘਰ ਹੀ ਨਾ ਆਇਆ। ਰਾਤ ਲੰਘ ਗਈ ਤੇ ਫੇਰ ਹੋਰ ਰਾਤ ਸ਼ੁਰੂ ਹੋ ਗਈ। ਜਦੋਂ ਫੋਨ ਕੀਤਾ ਤਾਂ ਫੋਨ ਵੀ ਬੰਦ ਸੀ। ਦਿਲ ਘਬਰਾਉਣ ਲੱਗਾ। ਮੈਂ ਦਫ਼ਤਰ ਫੋਨ ਕੀਤਾ, ਉੱਥੇ ਵੀ ਨਹੀਂ ਸੀ। ਦੋਸਤਾਂ ਕੋਲੋਂ ਪੁੱਛਿਆ ਤਾਂ ਕੋਈ ਜਵਾਬ ਨਹੀਂ। ਸਵੇਰ ਹੋ ਗਈ ਸੀ ਤੇ ਸਵੇਰ ਤੋਂ ਦੁਪਹਿਰ, ਪਰ ਅਮਨ ਘਰ ਨਹੀਂ ਆਇਆ। ਫਿਰ ਅਚਾਨਕ ਹੀ ਆ ਗਿਆ। ਉਸ ਦਾ ਚਿਹਰਾ ਬਦਲਿਆ ਹੋਇਆ, ਅੱਖਾਂ ਦੇ ਵਿੱਚ ਇੱਕ ਅਜੀਬ ਚੁੱਪ ਸੀ। ਮੈਂ ਉਸ ਨੂੰ ਕਿਹਾ, ਕਿੱਥੇ ਸੀ ਤੂੰ? ਤਾਂ ਉਹ ਬਿਨਾਂ ਕੁਝ ਕਹੇ ਕਮਰੇ ਵਿੱਚ ਚਲਾ ਗਿਆ। ਮੈਂ ਉਸ ਦੇ ਪਿੱਛੇ-ਪਿੱਛੇ ਗਈ। ਉਸ ਦਾ ਹੱਥ ਫੜ ਕੇ ਕਿਹਾ, ਤੂੰ ਨਹੀਂ ਸੀ ਤਾਂ ਮੈਨੂੰ ਬਹੁਤ ਡਰ ਲੱਗਿਆ। ਪਰ ਉਸ ਨੇ ਮੇਰਾ ਹੱਥ ਛੱਡ ਦਿੱਤਾ। ਇਹ ਪਹਿਲੀ ਵਾਰੀ ਹੋਇਆ ਸੀ। ਪਤਾ ਨਹੀਂ ਕਿਉਂ ਉਹ ਇੱਦਾਂ ਦਾ ਅਜੀਬ ਵਰਤਾਵ ਕਰ ਰਿਹਾ ਸੀ। ਨਹਾ ਕੇ ਬਾਹਰ ਆਇਆ, ਸਿਰਫ ਤੌਲੀਏ ਵਿੱਚ ਹੀ ਸੀ। ਮੈਂ ਮਜ਼ਾਕ ਦੇ ਵਿੱਚ ਤੌਲੀਆ ਖਿੱਚਿਆ, ਪਰ ਅਗਲੇ ਹੀ ਪਲ ਉਸਨੇ ਮੇਰੇ ਮੂੰਹ 'ਤੇ ਥੱਪੜ ਮਾਰ ਦਿੱਤਾ। ਮੈਂ ਸਹਿਮ ਗਈ ਤੇ ਅੱਜ ਪਹਿਲੀ ਵਾਰੀ ਉਸਨੇ ਮੇਰੇ 'ਤੇ ਹੱਥ ਚੁੱਕਿਆ ਸੀ। ਮੈਂ ਰੋਂਦੀ ਹੋਈ ਆਪਣੀ ਸੱਸ ਦੇ ਗਲ ਲੱਗ ਪਈ। ਮੇਰੀ ਸੱਸ ਦਾ ਨਾਂ ਹਰਜੀਤ ਕੌਰ ਸੀ। ਉਸ ਦਿਨ ਤੋਂ ਬਾਅਦ ਅਮਨ ਬਦਲ ਹੀ ਗਿਆ। ਨਾ ਪਿਆਰ, ਨਾ ਤਕਰਾਰ, ਜਿਵੇਂ ਮੈਂ ਉਸ ਦੀ ਜ਼ਿੰਦਗੀ ਤੋਂ ਕੋਈ ਬੇਮਾਇਨੇ ਚੀਜ਼ ਬਣ ਗਈ ਹੋਵਾਂ। ਛੇ ਮਹੀਨੇ ਇੱਦਾਂ ਹੀ ਲੰਘ ਗਏ। ਮੈਂ ਬਹੁਤ ਹੈਰਾਨ ਸੀ ਉਸ ਦੇ ਬਦਲੇ ਵਰਤਾਅ ਤੋਂ। ਇੱਕ ਦਿਨ ਮੈਂ ਆਪਣੇ ਦਿਓਰ ਨਾਲ ਮੇਲੇ ਗਈ। ਉੱਥੇ ਅਸੀਂ ਬਹੁਤ ਮਸਤੀ ਕੀਤੀ, ਪਰ ਉੱਥੇ ਜੋ ਦੇਖਿਆ, ਮੇਰਾ ਦਿਲ ਟੁੱਟ ਗਿਆ ਸੀ। ਅਮਨ ਕਿਸੇ ਹੋਰ ਔਰਤ ਨਾਲ ਹੱਸਦਾ ਹੋਇਆ।
ਝੂਟੇ ਲੈ ਰਿਹਾ ਸੀ। ਮੈਂ ਬਿਨਾਂ ਕੁਝ ਕਹੇ ਘਰ ਆ ਗਈ। ਰਾਤ ਨੂੰ ਅਮਨ ਆਇਆ, ਮੈਂ ਸਾਰਾ ਦਰਦ ਉਗਲ ਦਿੱਤਾ। ਆਪਣਾ ਤਿਆਗ, ਆਪਣਾ ਸਹਿਣਾ, ਆਪਣਾ ਟੁੱਟਣਾ। ਉਸ ਨੇ ਕਿਹਾ, ਜੋ ਤੂੰ ਦੇਖਿਆ ਉਹ ਸੱਚ ਨਹੀਂ। ਪਰ ਮੈਂ ਕੀ ਕਰਦੀ, ਮੇਰਾ ਭਰੋਸਾ ਟੁੱਟ ਚੁੱਕਾ ਸੀ। ਉਹ ਬੈਗ ਚੁੱਕ ਕੇ ਚਲਾ ਗਿਆ। ਮੈਂ ਉਸ ਦਾ ਪਿੱਛਾ ਕੀਤਾ। ਉਹ ਇੱਕ ਹੋਟਲ ਦੇ ਵਿੱਚ ਗਿਆ ਸੀ ਅਤੇ ਕਮਰਾ ਨੰਬਰ ਵੀਹ। ਦਰਵਾਜ਼ਾ ਖੁੱਲ੍ਹਿਆ, ਅੰਦਰ ਇੱਕ ਔਰਤ ਰੋ ਰਹੀ ਸੀ ਅਤੇ ਉਹ ਔਰਤ ਪ੍ਰੀਤ, ਅਮਨ ਦੀ ਵੱਡੀ ਭੈਣ ਸੀ। ਅੱਠ ਸਾਲ ਪਹਿਲਾਂ ਘਰ ਛੱਡ ਕੇ ਗਈ ਸੀ ਅਤੇ ਹੁਣ ਮੌਤ ਦੇ ਨੇੜੇ ਸੀ। ਅਮਨ ਸਿਰਫ ਉਸ ਨੂੰ ਆਖਰੀ ਖੁਸ਼ੀਆਂ ਦੇਣਾ ਚਾਹੁੰਦਾ ਸੀ। ਮੈਂ ਚੁੱਪ ਹੋ ਗਈ ਸੀ। ਅੱਖਾਂ ਖੁੱਲ੍ਹ ਗਈਆਂ। ਮੈਂ ਅਮਨ ਤੋਂ ਮਾਫ਼ੀ ਮੰਗੀ ਅਤੇ ਉਸ ਦਿਨ ਸਮਝ ਆਇਆ ਕਿ ਹਰ ਖਾਮੋਸ਼ੀ ਧੋਖਾ ਨਹੀਂ ਹੁੰਦੀ, ਹਰ ਦੂਰੀ ਬੇਵਫ਼ਾਈ ਨਹੀਂ ਹੁੰਦੀ। ਅਸੀਂ ਫੇਰ ਇੱਕ ਦੂਜੇ ਦੇ ਨੇੜੇ ਆ ਗਏ। ਇੱਕ ਸਾਲ ਬਾਅਦ ਮੇਰੀ ਝੋਲੀ ਵਿੱਚ ਇੱਕ ਨਿੱਕਾ ਜਿਹਾ ਜਵਾਕ ਸੀ। ਮੇਰੀ ਜਿੱਦ ਕਰਨ 'ਤੇ ਉਹ ਕਹਿਣ ਲੱਗਾ, ਦਫ਼ਤਰ ਤੋਂ ਆ ਰਿਹਾ ਹਾਂ ਤਾਂ ਰਸਤੇ ਵਿੱਚ ਇੱਕ ਔਰਤ ਬੇਹੋਸ਼ ਵੇਖੀ। ਫਿਰ ਮੈਂ ਜਲਦੀ-ਜਲਦੀ ਉਸ ਔਰਤ ਦੇ ਕੋਲ ਗਿਆ ਅਤੇ ਬੇਹੋਸ਼ੀ 'ਚੋਂ ਉਸ ਔਰਤ ਨੂੰ ਆਪਣੀ ਗੱਡੀ ਦੇ ਵਿੱਚ ਬਿਠਾ ਕੇ ਹਸਪਤਾਲ ਲੈ ਗਿਆ ਸੀ। ਸਾਰੀ ਰਾਤ ਉਹ ਬੇਹੋਸ਼ ਪਈ ਰਹੀ। ਜਦੋਂ ਮੈਨੂੰ ਦੇਖਿਆ ਤਾਂ ਮੇਰੇ ਹੋਸ਼ ਉੱਡ ਗਏ। ਜਿਸ ਨੂੰ ਮੈਂ ਬੇਹੋਸ਼ੀ ਦੀ ਹਾਲਤ ਵਿੱਚ ਹਸਪਤਾਲ ਲਿਆਇਆ ਸੀ, ਉਹ ਕੋਈ ਹੋਰ ਨਹੀਂ ਸੀ, ਸਗੋਂ ਮੇਰੀ ਹੀ ਵੱਡੀ ਭੈਣ ਸੀ, ਜੋ ਇੱਕੀ ਸਾਲ ਦੀ ਉਮਰ ਦੇ ਵਿੱਚ ਘਰੋਂ ਭੱਜ ਕੇ ਵਿਆਹ ਕਰਵਾ ਗਈ ਸੀ ਤੇ ਅਸੀਂ ਇਸ ਦੇ ਨਾਲੋਂ ਰਿਸ਼ਤਾ ਵੀ ਤੋੜ ਦਿੱਤਾ ਸੀ। ਅਮਨ ਦੁੱਖ ਭਰੀ ਦਾਸਤਾਨ ਸੁਣਾ ਰਿਹਾ ਸੀ। ਉਸ ਨੇ ਦੱਸਿਆ ਕਿ ਅੱਜ ਅੱਠ ਸਾਲਾਂ ਬਾਅਦ ਮੈਂ ਇਸ ਨੂੰ ਦੇਖਿਆ ਤਾਂ ਦੇਖਦਾ ਹੀ ਰਹਿ ਗਿਆ। ਮੈਂ ਆਪਣੀ ਭੈਣ ਨੂੰ ਗਲ ਲਾ ਕੇ ਰੋਣ ਲੱਗ ਪਿਆ ਸੀ ਤੇ ਕਿਹਾ, ਭੈਣੇ ਤੈਨੂੰ ਕੀ ਹੋ ਗਿਆ, ਤੂੰ ਇੱਥੇ ਸੜਕ 'ਤੇ ਬੇਹੋਸ਼ ਕਿੱਦਾਂ ਆ ਗਈ? ਤਾਂ ਕਹਿਣ ਲੱਗੀ ਕਿ ਵਿਆਹ ਦੇ ਕੁਝ ਮਹੀਨਿਆਂ ਬਾਅਦ ਮੈਨੂੰ ਕੋਈ ਅਜਿਹੀ ਬਿਮਾਰੀ ਲੱਗ ਗਈ ਜਿਸ ਕਰਕੇ ਮੇਰੇ ਸਹੁਰਿਆਂ ਨੇ ਮੇਰਾ ਸਾਥ ਹੀ ਨਾ ਦਿੱਤਾ ਤੇ ਜਿਸ ਦਾ ਆਪਰੇਸ਼ਨ ਤੇਰੇ ਜੀਜੇ ਨੇ ਕਰਵਾਇਆ ਸੀ, ਪਰ ਉਹ ਠੀਕ ਨਹੀਂ ਹੋਇਆ। ਮੈਂ ਬਸ ਹੁਣ ਕੁਝ ਹੀ ਦਿਨਾਂ ਦੀ ਮਹਿਮਾਨ ਹਾਂ, ਬਾਹਰ ਘੁੰਮਣ ਲਈ ਆਈ ਸੀ। ਪਤਾ ਨਹੀਂ ਅਚਾਨਕ ਮੀਂਹ ਆ ਗਿਆ ਤੇ ਘਰ ਨਾ ਜਾ ਸਕੀ। ਰਾਸਤੇ ਵਿੱਚ ਹੀ ਡਿੱਗ ਗਈ ਤੇ ਬੇਹੋਸ਼ ਹੋ ਗਈ। ਉਸ ਤੋਂ ਬਾਅਦ ਮੈਨੂੰ ਕੁਝ ਨਹੀਂ ਪਤਾ। ਉਸ ਨੇ ਮੇਰੇ ਵੱਲ ਦੇਖਦੇ ਹੋਏ ਕਿਹਾ, ਚੰਗਾ ਹੋਇਆ ਕਿ ਮੈਂ ਸਮੇਂ 'ਤੇ ਪਹੁੰਚ ਗਿਆ, ਨਹੀਂ ਤਾਂ ਪਤਾ ਨਹੀਂ ਕੀ ਹੋ ਜਾਣਾ ਸੀ। ਮੈਂ ਹਰ ਦੂਸਰੇ ਦਿਨ ਆਪਣੀ ਭੈਣ ਕੋਲ ਜਾਂਦਾ ਸੀ ਉਸ ਨੂੰ ਮਿਲਣ ਲਈ। ਡਾਕਟਰਾਂ ਨੇ ਦੱਸਿਆ ਸੀ ਕਿ ਉਸ ਦੇ ਕੋਲ ਹੁਣ ਜ਼ਿਆਦਾ ਸਮਾਂ ਨਹੀਂ, ਇਸ ਲਈ ਮੈਂ ਉਸ ਨੂੰ ਹਰ ਖੁਸ਼ੀ ਦੇਣਾ ਚਾਹੁੰਦਾ ਸੀ। ਇਹ ਸੁਣਦੇ ਹੀ ਮੈਨੂੰ ਬਹੁਤ ਰੋਣਾ ਆਇਆ ਤੇ ਮੇਰੇ ਨਾਲ ਅਮਨ ਵੀ ਰੋ ਰਿਹਾ ਸੀ। ਮੈਂ ਆਪਣੀ ਵੱਡੀ ਨਨਾਣ ਨੂੰ ਦੇਖਿਆ ਤਾਂ ਮੈਂ ਖੁਸ਼ ਹੋ ਗਈ ਸੀ ਤੇ ਅੱਜ ਮੈਨੂੰ ਪਤਾ ਲੱਗਾ ਸੀ।
ਕਿ ਇਹ ਇਹ ਮੇਰੀ ਨਨਾਣ ਸੀ, ਇਸ ਵਿੱਚ ਕੋਈ ਗਲਤੀ ਨਹੀਂ ਸੀ। ਅਮਨ ਦੀ ਥਾਂ ਜੇ ਕੋਈ ਹੋਰ ਵੀ ਹੁੰਦਾ ਤਾਂ ਉਹ ਵੀ ਇੱਦਾਂ ਹੀ ਕਰਦਾ। ਮੈਂ ਅਮਨ ਨੂੰ ਤੇ ਆਪਣੀ ਨਣਦ ਨੂੰ ਕਿਹਾ ਕਿ ਮੈਨੂੰ ਮਾਫ਼ ਕਰ ਦਿਓ, ਮੈਂ ਤੁਹਾਡੇ ਤੇ ਸ਼ੱਕ ਕੀਤਾ। ਅੱਜ ਮੈਨੂੰ ਆਪਣੇ ਘਰ ਵਾਲੇ ਦੀ ਗੱਲ ਸਮਝ ਆ ਗਈ ਸੀ। ਜਦੋਂ ਮੈਨੂੰ ਸਾਰੀ ਰਾਤ ਪਰੇਸ਼ਾਨ ਉਹ ਕਰਦਾ ਸੀ ਤਾਂ ਮੈਨੂੰ ਗੁੱਸਾ ਲੱਗਦਾ ਸੀ ਤੇ ਅੱਜ ਮੈਂ ਉਸ ਤੋਂ ਦੂਰ ਦੂਰ ਹੁੰਦੀ ਸੀ, ਪਰ ਹੁਣ ਨਹੀਂ। ਅਮਨ ਦੀ ਚੰਗਿਆਈ ਨੇ ਤਾਂ ਮੇਰਾ ਦਿਲ ਜਿੱਤ ਲਿਆ ਸੀ। ਅਸੀਂ ਫਿਰ ਖੁਸ਼ੀ ਦੇ ਨਾਲ ਰਹਿਣ ਲੱਗ ਪਏ ਤੇ ਇੱਕ ਸਾਲ ਬਾਅਦ ਮੈਂ ਇੱਕ ਪਿਆਰੇ ਜਿਹੇ ਬੱਚੇ ਨੂੰ ਜਨਮ ਦਿੱਤਾ। ਮੈਂ ਇਹੀ ਕਹਿਣਾ ਚਾਹੁੰਦੀ ਹਾਂ ਕਿ ਬਿਨਾਂ ਸੱਚ ਜਾਣੇ ਕਦੇ ਵੀ ਸ਼ੱਕ ਨਾ ਕਰੋ। ਇੱਕ ਗਲਤ ਫੈਸਲਾ ਪੂਰਾ ਪਰਿਵਾਰ ਉਜਾੜ ਸਕਦਾ ਤੇ ਤੁਹਾਡੀ ਜ਼ਿੰਦਗੀ ਵੀ। ਬਸ ਇਸ ਕਹਾਣੀ ਤੋਂ ਸਾਨੂੰ ਇਹੀ ਸੀਖ ਮਿਲਦੀ ਆ ਕਿ ਕਦੇ ਵੀ ਤੁਸੀਂ ਆਪਣੇ ਰਿਸ਼ਤਿਆਂ ਤੇ ਬੇਵਜ੍ਹਾ ਸ਼ੱਕ ਨਾ ਕਰੋ। ਪਹਿਲਾਂ ਗੱਲ ਨੂੰ ਧਿਆਨ ਨਾਲ ਸਮਝੋ ਤੇ ਪਰਖੋ, ਫੇਰ ਹੀ ਕੋਈ ਫੈਸਲਾ ਲਓ। ਨਹੀਂ ਤਾਂ ਇੱਦਾਂ ਛੋਟੀਆਂ-ਛੋਟੀਆਂ ਗੱਲਾਂ ਨਾਲ ਵੱਡੇ ਫਾਸਲੇ ਹੋ ਜਾਂਦੇ ਨੇ, ਜੋ ਫਿਰ ਮਿਟਦੇ ਨਹੀਂ, ਬਸ ਤਕਲੀਫ ਹੀ ਦਿੰਦੇ ਨੇ। ਹਮੇਸ਼ਾ ਆਪਣੇ ਰਿਸ਼ਤਿਆਂ ਤੇ ਵਿਸ਼ਵਾਸ ਕਰੋ। ਜੇ ਕੋਈ ਗਲਤੀ ਲੱਗਦੀ ਆ ਜਾਂ ਫਿਰ ਤੁਹਾਨੂੰ ਕੁਝ ਲੱਗਦਾ ਤਾਂ ਤੁਸੀਂ ਪਹਿਲਾਂ ਉਸ ਗੱਲ ਨੂੰ ਕਲੀਅਰ ਕਰੋ। ਆਪਾਂ ਫੇਰ ਮਿਲਾਂਗੇ ਸੋਹਣੀ ਜਿਹੀ ਕਹਾਣੀ ਨਾਲ। ਤਦ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।